ਕਹਿੰਦਾ ਕਾਲੀ ਕਾਲੀ ਥਾਰ 'ਚ ਚਿੱਟਾ ਧੰਦਾ, ਇੰਸਟਾ ਕਿਊਨ ਛਾਈ। ਕਾਲੀ ਕਾਲੀ ਥਾਰ ਵਿੱਚ ਚਿੱਟਾ ਧੰਦਾ, ਇੰਸਟਾ ਕਿਊਨ ਛਾਈ। ਤਨਖਾਹ ਨਾਲ ਸਬਰ ਨਾ ਆਇਆ, ਕਰਦੀ ਚਿੱਟਾ ਸਪਲਾਈ। ਤਨਖਾਹ ਨਾਲ ਸਬਰ ਨਾ ਆਇਆ, ਕਰਦੀ ਚਿੱਟਾ ਸਪਲਾਈ। ਵੱਡਿਆਂ ਸੰਗ ਯਾਰੀ ਰੱਖੀ, ਫੋਨ ਇੱਕ ਘੁਮਾ ਦਿੰਦੀ। ਵੱਡਿਆਂ ਸੰਗ ਯਾਰੀ ਰੱਖੀ, ਫੋਨ ਇੱਕ ਘੁਮਾ ਦਿੰਦੀ। ਖਾਕੀ ਦਾ ਪੂਰਾ ਰੋਹਬ ਝਾੜਦੀ, ਪਰਚਾ ਫੇਰ ਕਰਾ ਦਿੰਦੀ। ਖਾਕੀ ਦਾ ਪੂਰਾ ਰੋਹਬ ਝਾੜਦੀ, ਪਰਚਾ ਫੇਰ ਕਰਾ ਦਿੰਦੀ। ਸਬੰਧਾਂ ਦੇ ਵੀ ਚੱਲੇ ਚਰਚੇ, ਗੱਲ ਸਾਹਮਣੇ ਆ ਗਈ। ਸਬੰਧਾਂ ਦੇ ਵੀ ਚੱਲੇ ਚਰਚੇ, ਗੱਲ ਸਾਹਮਣੇ ਆ ਗਈ। ਰੋਂਦੀ ਕੁੜੀ ਨੇ ਸੁਣਾਇਆ ਦੁੱਖੜਾ, ਗੱਲ ਸਾਰੀ ਸਮਝਾ ਗਈ। ਰੋਂਦੀ ਕੁੜੀ ਨੇ ਸੁਣਾਇਆ ਦੁੱਖੜਾ, ਗੱਲ ਸਾਰੀ ਸਮਝਾ ਗਈ। ਲੰਬੇ ਸਮੇਂ ਤੋਂ ਰੱਖੀ ਨਜ਼ਰ, ਅੱਜ ਪੁਲਿਸ ਅੜਿੱਕੇ ਆ ਗਈ। ਲੰਬੇ ਸਮੇਂ ਤੋਂ ਰੱਖੀ ਨਜ਼ਰ, ਅੱਜ ਪੁਲਿਸ ਅੜਿੱਕੇ ਆ ਗਈ। ਕਹਿੰਦੀ ਮੈਂ ਤਾਂ ਬੇਕਸੂਰ ਆਂ, ਤੁਰੀ ਜਾਂਦੀ ਗੱਲ ਸੁਣਾ ਗਈ। ਕਹਿੰਦੀ ਮੈਂ ਤਾਂ ਬੇਕਸੂਰ ਆਂ, ਤੁਰੀ ਜਾਂਦੀ ਗੱਲ ਸੁਣਾ ਗਈ। ਤਕੜੇ ਸੀ ਉਹ ਅਧਿਕਾਰੀ, ਜਿਨ੍ਹਾਂ ਵੱਡੇ ਹੌਸਲੇ ਕਰ ਲਏ। ਤਕੜੇ ਸੀ ਉਹ ਅਧਿਕਾਰੀ, ਜਿਨ੍ਹਾਂ ਵੱਡੇ ਹੌਸਲੇ ਕਰ ਲਏ। ਫੋਨ ਏਸ ਨੇ ਘੁਮਾ ਦੇਣਾ ਸੀ, ਆਈਫੋਨ ਦੋਨੋਂ ਸੀ ਫੜ ਲਏ। ਫੋਨ ਏਸ ਨੇ ਘੁਮਾ ਦੇਣਾ ਸੀ, ਆਈਫੋਨ ਦੋਨੋਂ ਸੀ ਫੜ ਲਏ। ਨੱਥ ਹੋਰਾਂ ਦੇ ਪਾਉਣੀ ਪੈਣੀ, ਜੋ ਬੈਠੀ ਬੁਣੀ ਨੇ ਤਾਣੇ ਬਾਣੇ। ਚਿੱਟਾ ਲਵਾ ਕਰਨ ਖਤਮ ਜਵਾਨੀ, ਖਤਮ ਹੋ ਗਏ ਅੱਜ ਦੇ ਨਿਆਣੇ। ਚਿੱਟਾ ਲਵਾ ਕਰਨ ਖਤਮ ਜਵਾਨੀ, ਖਤਮ ਹੋ ਗਏ ਅੱਜ ਦੇ ਨਿਆਣੇ। ਕਹਿੰਦਾ ਕਿਹੜੇ ਜ਼ਿਲ੍ਹੇ 'ਚ ਪਿਆ ਸੀ ਨੰਬਰ, ਕਿੱਥੇ ਡਿਊਟੀ ਆਰਜੀ ਲਾਈ। ਕਿਹੜੇ ਜ਼ਿਲ੍ਹੇ 'ਚ ਪਿਆ ਸੀ ਨੰਬਰ, ਕਿੱਥੇ ਆਰਜੀ ਡਿਊਟੀ ਲਾਈ। 18 ਲੱਖ ਦੀ ਥਾਰ 'ਚ ਘੁੰਮੇ, ਕਿੱਥੋਂ ਆਈਫੋਨ ਦੋ ਲਿਆਈ। 18 ਲੱਖ ਦੀ ਥਾਰ 'ਚ ਘੁੰਮੇ, ਕਿੱਥੋਂ ਆਈਫੋਨ ਦੋ ਲਿਆਈ। ਹਜ਼ਾਰਾਂ ਵਿੱਚ ਤਨਖਾਹ ਮਿਲਦੀ, ਰੋਲੈਕਸ ਦੀਆਂ ਘੜੀਆਂ ਜਾਵੇ ਦਿਖਾਈ। ਹਜ਼ਾਰਾਂ ਵਿੱਚ ਤਨਖਾਹ ਮਿਲਦੀ, ਰੋਲੈਕਸ ਦੀਆਂ ਘੜੀਆਂ ਜਾਵੇ ਦਿਖਾਈ। ਘਰ ਬੁਲਟ ਨਾਲ ਛੇ ਗੱਡੀਆਂ ਖੜ੍ਹੀਆਂ, ਕਿਹੜਾ ਕਰਦੀ ਬਿਜ਼ਨਸ ਭਾਈ। ਘਰੇ ਬੁਲਟ ਨਾਲ ਛੇ ਗੱਡੀਆਂ ਖੜ੍ਹੀਆਂ, ਕਿਹੜਾ ਕਰਦੀ ਬਿਜ਼ਨਸ ਭਾਈ। ਛੋਟੇ ਅਫਸਰ ਟਿੱਚ ਜਾਣਦੀ, ਯਾਰੀ ਸੰਗ ਵੱਡਿਆਂ ਲਾਈ। ਛੋਟੇ ਅਫਸਰ ਟਿੱਚ ਜਾਣਦੀ, ਯਾਰੀ ਸੰਗ ਵੱਡਿਆਂ ਲਾਈ। IPS ਚੱਲੇ ਅੰਡਰ ਟ੍ਰੇਨਿੰਗ, ਜਿਹਨੇ ਕਾਲੀ ਥਾਰ ਖੜ੍ਹਾਈ। IPS ਚੱਲੇ ਅੰਡਰ ਟ੍ਰੇਨਿੰਗ, ਜਿਹਨੇ ਕਾਲੀ ਥਾਰ ਖੜ੍ਹਾਈ। ਸੋਸ਼ਲ ਮੀਡੀਆ ਤੇ ਪਿਆ ਘਸਮਾਨ, ਦੇਖੋ ਕਿੱਥੇ ਝੱਖੜ ਝੁੱਲੂਗਾ। ਸੋਸ਼ਲ ਮੀਡੀਆ ਤੇ ਪਿਆ ਘਸਮਾਨ, ਦੇਖੋ ਕਿੱਥੇ ਝੱਖੜ ਝੁੱਲੂਗਾ। ਪੀਲਾ ਪੰਜਾ ਉਡੀਕ ਰਹੇ ਲੋਕ, ਕਦੋਂ ਘਰ ਏਸ ਦੇ ਚੱਲੂਗਾ। ਪੀਲਾ ਪੰਜਾ ਉਡੀਕ ਰਹੇ ਲੋਕ, ਕਦੋਂ ਘਰ ਏਸ ਦੇ ਚੱਲੂਗਾ। ਹੰਕਾਰ ਦਾ ਸਿਰ ਨੀਵਾਂ ਹੁੰਦਾ, ਘੜਾ ਪਾਪ ਦਾ ਛੇਤੀ ਭਰਦਾ। ਹੰਕਾਰ ਦਾ ਸਿਰ ਨੀਵਾਂ ਹੁੰਦਾ, ਘੜਾ ਪਾਪ ਦਾ ਛੇਤੀ ਭਰਦਾ। ਇੱਥੋਂ ਵਾਲੇ ਤੋਂ ਬਚ ਜਾਵੋਗੇ, ਇਨਸਾਫ ਨੀਲੀ ਛੱਤ ਵਾਲਾ ਫਿਰ ਕਰਦਾ। ਇੱਥੋਂ ਵਾਲੇ ਤੋਂ ਬਚ ਜਾਵੋਗੇ, ਇਨਸਾਫ ਨੀਲੀ ਛੱਤ ਵਾਲਾ ਫਿਰ ਕਰਦਾ।